HIV ਦੇ ਇਲਾਜ ਨੂੰ ਲੈ ਕੇ ਰਾਹਤ ਵਾਲੀ ਖਬਰ। HIV ਦੇ ਇਲਾਜ 'ਚ ਸਾਲ ਵਿੱਚ ਦੋ ਵਾਰ ਟੀਕਾ 100% ਪ੍ਰਭਾਵਸ਼ਾਲੀ, ਅਧਿਐਨ ਦੇ ਵਿੱਚ ਹੋਇਆ ਵੱਡਾ ਖੁਲਾਸਾ। HIV ਦੇ ਇਲਾਜ ਨੂੰ ਲੈ ਕੇ ਇੱਕ ਰਾਹਤ ਭਰੀ ਖਬਰ ਸਾਹਮਣੇ ਆਈ ਹੈ, ਕਿਉਂਕਿ ਅਜਿਹੀਆਂ ਇਹ ਬਿਮਾਰੀਆਂ ਨੇ ਜਿਨ੍ਹਾਂ ਨੂੰ ਸੋਚ ਕੇ ਲੋਕ ਅੰਦਰ ਹੀ ਅੰਦਰ ਡਰ ਜਾਂਦੇ ਨੇ। ਪਰ ਦੱਸਦੇ ਕਿ ਅਧਿਐਨ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਸਾਲ ਦੇ ਵਿੱਚ ਦੋ ਵਾਰ ਟੀਕਾ ਲਗਾਉਣਾ HIV ਦੇ ਇਲਾਜ ਦੇ ਵਿੱਚ 100% ਪ੍ਰਭਾਵਸ਼ਾਲੀ ਹੈ। ਇਸ ਸੰਬੰਧੀ ਅੰਕੜੇ ਵਿਸ਼ਵ ਸਿਹਤ ਸੰਗਠਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਕੀ ਆ ਪੂਰੀ ਰਿਪੋਰਟ ਅਤੇ ਕੀ ਕੁਝ ਸਾਹਮਣੇ ਆਇਆ, ਆਓ ਤੁਹਾਨੂੰ ਦਿੰਦੇ ਹਾਂ ਇਸ ਦੀ ਪੂਰੀ ਜਾਣਕਾਰੀ। HIV ਦੇ ਇਲਾਜ ਨੂੰ ਲੈ ਕੇ ਰਾਹਤ ਵਾਲੀ ਖਬਰ ਸਾਹਮਣੇ ਆਈ ਹੈ। ਅਧਿਐਨ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਾਲ ਵਿੱਚ ਦੋ ਵਾਰ ਟੀਕਾ ਲਗਾਉਣਾ HIV ਦੇ ਇਲਾਜ ਦੇ ਵਿੱਚ 100% ਪ੍ਰਭਾਵਸ਼ਾਲੀ ਹੈ। ਇਸ ਸੰਬੰਧੀ ਅੰਕੜੇ ਵਿਸ਼ਵ ਸਿਹਤ ਸੰਗਠਨ ਵੱਲੋਂ ਜਾਰੀ ਕੀਤੇ ਜਾ ਸਕਦੇ ਨੇ। ਦੱਖਣੀ ਅਫਰੀਕਾ ਤੇ ਯੁਗਾਂਡਾ ਦੇ ਵਿੱਚ ਇੱਕ ਕਲੀਨਿਕ ਅਜਮਾਇਸ਼ ਨੇ ਦਿਖਾਇਆ ਕਿ ਇੱਕ ਨਵੀਂ ਪ੍ਰੀ ਐਕਸਪੋਜ਼ਰ ਪ੍ਰੋਫਾਈਲੈਕਸਿਸ ਡਰੱਗ ਦਾ ਸਾਲ ਦੇ ਵਿੱਚ ਦੋ ਵਾਰ ਟੀਕਾ ਨੌਜਵਾਨ ਔਰਤਾਂ ਨੂੰ HIV ਦੀ ਲਾਗ ਤੋਂ ਪੂਰੀ ਤਰ੍ਹਾਂ ਸੁਰੱਖਿਆ ਪ੍ਰਦਾਨ ਕਰਦਾ ਹੈ। ਲੇਨਾਕਾਪਾਵੀਰ ਅਤੇ ਦੋ ਹੋਰ ਦਵਾਈਆਂ ਦੀ ਪ੍ਰਭਾਵਸ਼ੀਲਤਾ ਦੀ ਜਾਂਚ ਲਈ ਯੁਗਾਂਡਾ ਦੀਆਂ ਤਿੰਨ ਸਾਈਟਾਂ ਤੇ ਦੱਖਣੀ ਅਫਰੀਕਾ ਦੀਆਂ 25 ਸਾਈਟਾਂ ਤੇ 5000 ਭਾਗੀਦਾਰਾਂ ਦੇ ਨਾਲ ਟ੍ਰਾਇਲ ਹੋਇਆ। ਲੇਨਾਕਾਪਾਵੀਰ ਇੱਕ ਫਿਊਜ਼ਨ ਕੈਪਸਾਈਡ ਇਨਹਿਬਿਟਰ ਹੈ। ਇਹ HIV ਕੈਪਸਿਡ, ਇੱਕ ਪ੍ਰੋਟੀਨ ਸ਼ੈਲ ਦੇ ਵਿੱਚ ਦਖਲ ਅੰਦਾਜ਼ੀ ਕਰਦਾ ਹੈ, ਜੋ ਕਿ HIV ਦੀ ਜੈਨੇਟਿਕ ਸਮੱਗਰੀ ਅਤੇ ਪ੍ਰਤੀਕ੍ਰਿਤੀ ਲਈ ਲੋੜੀਂਦੇ ਪਾਚਕ ਦੀ ਰੱਖਿਆ ਕਰਦਾ। ਇਹ ਚਮੜੀ ਦੇ ਹੇਠਾਂ ਹਰ 6 ਮਹੀਨਿਆਂ ਦੇ ਵਿੱਚ ਇੱਕ ਵਾਰ ਦਿੱਤਾ ਜਾਂਦਾ ਹੈ। ਡਰੱਗ ਡਿਵੈਲਪਰ ਗਿਲਿਆਡ ਸਾਇੰਸਜ਼ ਦੁਆਰਾ ਸਪਾਂਸਰ ਕੀਤੇ ਰੈਂਡਮ ਨਿਯੰਤਰਿਤ ਟ੍ਰਾਇਲ ਨੇ ਕਈ ਚੀਜ਼ਾਂ ਦੀ ਜਾਂਚ ਕੀਤੀ ਹੈ। ਪਹਿਲਾਂ ਇਹ ਸੀ ਕਿ ਲੇਨਾਕਾਪਾਵੀਰ ਦਾ 6 ਮਹੀਨੇ ਵਾਲਾ ਟੀਕਾ ਸੁਰੱਖਿਅਤ ਸੀ ਅਤੇ 16 ਤੋਂ 25 ਸਾਲ ਦੀ ਉਮਰ ਦੀਆਂ ਔਰਤਾਂ ਲਈ PrEP ਦੇ ਤੌਰ ਤੇ HIV ਦੀ ਲਾਗ ਤੋਂ ਬਿਹਤਰ ਸੁਰੱਖਿਆ ਪ੍ਰਦਾਨ ਕਰੇਗਾ। ਅਜਮਾਇਸ਼ ਦੇ ਰੈਂਡਮ ਪੜਾਅ ਦੇ ਦੌਰਾਨ ਲੇਨਾਕਾਪਾਵੀਰ ਲੈਣ ਵਾਲੀਆਂ 2134 ਔਰਤਾਂ ਵਿੱਚੋਂ ਹਰ ਕਿਸੇ ਵਿੱਚ HIV ਦੀ 100% ਕੁਸ਼ਲਤਾ ਸੀ। ਦੱਸਦੇ ਕਿ 16 ਦੇ ਵਿੱਚ ਟਰੂਵਾਡਾ ਲੈਣ ਵਾਲੀਆਂ 1068 ਔਰਤਾਂ ਵਿੱਚੋਂ 16 ਅਤੇ ਡਿਸਕੋਵੀ ਪ੍ਰਾਪਤ ਕਰਨ ਵਾਲੀਆਂ 2136 ਵਿੱਚੋਂ 39 ਨੇ HIV virus ਦਾ ਸੰਕਰਮਣ ਕੀਤਾ। ਇੱਕ ਤੀਜਾ ਡਾਟਾ ਸੁਰੱਖਿਆ ਨਿਗਰਾਨੀ ਬੋਰਡ ਸਮੀਖਿਆ ਦੇ ਨਤੀਜਿਆਂ ਨੇ ਇਹ ਸਿਫਾਰਿਸ਼ ਕੀਤੀ ਕਿ ਟ੍ਰਾਇਲ ਦੇ ਬਲਾਈਂਡ ਪੜਾਅ ਨੂੰ ਰੋਕਿਆ ਜਾਣਾ ਚਾਹੀਦਾ ਅਤੇ ਸਾਰੇ ਭਾਗੀਦਾਰਾਂ ਨੂੰ PrEP ਦੀ ਚੋਣ ਦੀ ਪੇਸ਼ਕਸ਼ ਕੀਤੀ ਜਾਣੀ ਚਾਹੀਦੀ ਹੈ। ਇਹ ਬੋਰਡ ਮਾਹਿਰਾਂ ਦੀ ਇੱਕ ਸੁਤੰਤਰ ਕਮੇਟੀ ਹੈ, ਜੋ ਇੱਕ ਕਲੀਨਿਕ ਅਜਮਾਇਸ਼ ਦੇ ਸ਼ੁਰੂ ਵਿੱਚ ਸਥਾਪਿਤ ਕੀਤਾ ਗਿਆ। ਉਹ ਪ੍ਰਗਤੀ ਅਤੇ ਸੁਰੱਖਿਆ ਦੀ ਨਿਗਰਾਨੀ ਕਰਨ ਲਈ ਟ੍ਰਾਇਲ ਦੇ ਦੌਰਾਨ ਨਿਰਧਾਰਤ ਸਮੇਂ ਤੇ ਅਣਬਣਿਆ ਡੇਟਾ ਦੇਖਦੇ ਹਨ। Bureau report, Hamdard TV.